ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰੈਡਾਂ ਦੇ ਗੁਲਗੁਲੇ ਬਣਾਵਾਂਗੇ। ਬ੍ਰੈਡ ਨੇ ਆਹ, ਇਹਨਾਂ ਨੂੰ ਆਪਾਂ ਭੋਰ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਭੋਰ ਲਾਂਗੇ ਇਹਨਾਂ ਨੂੰ। ਇਸ ਤਰ੍ਹਾਂ ਕਰਕੇ ਚੂਰ ਲਾਂਗੇ ਸਵਾਰ ਕੇ। ਹੁਣ ਆਪਾਂ ਵਿੱਚ ਦੁੱਧ ਪਾਵਾਂਗੇ। ਆਪਾਂ ਥੋੜਾ ਥੋੜਾ ਕਰਕੇ ਪਾ ਲਾਂਗੇ। ਫਿਰ ਹੁਣ ਆਪਾਂ ਮੈਦਾ ਪਾਵਾਂਗੇ, ਡੇਢ ਚਮਚਾ ਮੈਦੇ ਦਾ।
ਬਾਕੀ ਰਹਿੰਦਾ ਦੁੱਧ ਵੀ ਆਪਾਂ ਪਾ ਦਿਆਂਗੇ। ਹੁਣ ਆਪਾਂ ਖੰਡ ਪਾ ਦਿਆਂਗੇ ਦੇਸੀ, ਜਿੰਨੀ ਕੁ ਲੋੜ ਆ ਉਨੀ ਕੁ ਪਾਵਾਂਗੇ। ਇਹਨੂੰ ਆਪਾਂ ਸਵਾਰ ਕੇ ਆਟੇ ਵਾਂਗੂ ਗੁੰਨ ਲਾਂਗੇ। ਆਟਾ ਗੁੰਨ ਲਿਆ, ਇਸ ਤਰ੍ਹਾਂ ਰੱਖਾਂਗੇ, ਥੋੜ੍ਹਾ ਢਿੱਲਾ ਹੀ ਰੱਖਾਂਗੇ। ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੋ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੁਲਗੁਲੇ ਪਾਵਾਂਗੇ। ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਗੁਲਗੁਲੇ ਪਾਵਾਂਗੇ ਵਿੱਚ। ਆਪਾਂ ਚਮਚੇ ਨਾਲ ਪਾਵਾਂਗੇ ਇਸ ਤਰ੍ਹਾਂ। ਜੇ ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ, ਉਦੋਂ ਆਪਾਂ ਕੱਢ ਲਾਂਗੇ। ਸਵਾਰ ਕੇ ਆਪਾਂ ਰਾੜਾਂਗੇ ਕਰਾਂ, ਜੋ ਬਰਾਊਨ ਹੋ ਗਏ ਉਦੋਂ ਕੱਢ ਲਾਂਗੇ। ਲਓ, ਆਪਣੇ ਗੁਲਗੁਲੇ ਬਰਾਊਨ ਹੋ ਗਏ ਹੁਣ ਤੇ ਆਪਾਂ ਕੱਢਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਗੁਲਗੁਲੇ ਬਣ ਗਏ ਸਾਰੇ ਤੇ ਆਪਾਂ ਹੁਣ ਕੱਢਾਂਗੇ। ਬਰੈਡਾਂ ਦੇ ਗੁਲਗੁਲੇ ਬਹੁਤ ਵਧੀਆ ਬਣਦੇ ਆ। ਲਓ, ਆਪਣੇ ਗੁਲਗੁਲੇ ਬਣ ਗਏ ਆ ਬਰੈਡਾਂ ਦੇ, ਬਹੁਤ ਵਧੀਆ ਬਣੇ ਆ। ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ। ਖੰਡ ਪਾ ਕੇ ਬਹੁਤ ਵਧੀਆ ਬਣੇ ਹੈਗੇ, ਬ੍ਰੈਡ ਪਾ ਕੇ ਤੁਹਾਨੂੰ ਖਾ ਕੇ ਦਿਖਾਵਾਂਗੇ। ਬਹੁਤ ਟੇਸਟੀ ਬਣੇ ਐ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਤੁਸੀਂ ਅੱਗੇ ਕਦੇ ਬਣੇ ਨਹੀਂ ਦੇਖੇ ਹੋਣੇ ਬ੍ਰੈਡਾਂ ਦੇ ਗੁਲਗੁਲੇ, ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਵੀ ਤੁਹਾਨੂੰ ਕਿੰਨੇ ਕੁ ਵਧੀਆ ਲੱਗੇ। ਜੇ ਨਹੀਂ ਦੇਖੇ, ਜੇ ਦੇਖੇ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਅਸੀਂ ਦੇਖੇ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।